ਟਰੈਕਟਰ ਆਪਣੇ ਪਿੰਡ ਨਨੂਆ ਨੇ ਰਿਸ਼ਤੇਦਾਰਾਂ ਦੀ ਸ਼ਾਦੀ ਸੀ ਲੜਕੇ ਦੀ, ਉੱਥੋਂ ਟੈਂਟ ਦਾ ਸਮਾਨ ਪੰਨੀ ਵਾਲੇ ਆ ਰਿਹਾ ਸੀ ਔਰ ਉਹ ਉਹਨਾਂ ਨੇ ਮੇਰਾ ਟਰੈਕਟਰ ਔਰ ਦੋ ਬੰਦੇ ਲੇਬਰ ਵਾਲੇ ਜਿਹੜੇ ਸੀ ਅਸੀਂ ਭੇਜੇ ਸੀ ਸਮਾਨ ਵਾਸਤੇ, ਕਿਉਂਕਿ ਜਿਹੜਾ ਟੈਂਟ ਦਾ ਸਮਾਨ ਪੰਨੀ ਵਾਲੇ ਤੋਂ ਗਿਆ ਸੀ। ਅਤੇ ਰਸਤੇ ਦੇ ਵਿੱਚ ਇਹ ਜਦੋਂ ਆ ਰਿਹਾ ਸੀ ਆਪਣੀ ਸਾਈਡ 'ਤੇ ਸੀ, ਪਿੱਛੋਂ ਇਸ ਪਿੰਡ ਜਿਹੜਾ ਹੈ ਆਪਣਾ ਕਾਲ ਝਰਾਣੀ ਆ, ਟਰੈਕਟਰ ਆਪਣਾ ਸੀ, ਡਿਵਾਈਡਰ ਵਾਲੀ ਰੋਡ ਸੀ, ਪਿੱਛੋਂ ਵੇਰਕਾ ਵਾਲੇ ਟਰੱਕ ਨੇ ਪਤਾ ਨਹੀਂ ਉਹਦੀ ਅਣਗਹਿਲੀ ਹੋਈ ਆ ਜਾਂ ਰੱਬ ਜਾਣੇ ਕੀ ਹੋਇਆ, ਪਿੱਛੋਂ ਉਹਨੇ ਟਰੈਕਟਰ ਦੇ ਪਿੱਛੇ ਬਹੁਤ ਤਗੜੀ ਰਫਤਾਰ ਦੇ ਨਾਲ ਪਿੱਛੋਂ ਉਹਨੇ ਬੈਕ ਤੋਂ ਫੇਟ ਮਾਰੀ। ਇਹਦੇ ਨਾਲ ਸਾਡੇ ਜਿਹੜੇ ਦੋ, ਇੱਕ ਡਰਾਈਵਰ ਸੀ, ਇੱਕ ਨਾਲ ਉਹਦੇ ਲੇਬਰ ਵਾਲਾ ਮੁੰਡਾ ਸੀ, ਬੜੇ ਹੀ ਜ਼ਿਆਦਾ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਏਮ ਦੇ ਵਿੱਚ ਦਾਖਲ ਕਰਾਇਆ ਗਿਆ, ਜਿਨ੍ਹਾਂ ਦੀ ਕਿ ਹਾਲਤ ਬੜੀ ਗੰਭੀਰ ਆ। ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਔਰ ਜਿਹੜੀਆਂ ਮਹਿਕਮੇ ਦੇ ਇਹਨਾਂ ਦੇ ਜਿਹੜੇ ਡਰਾਈਵਰ ਆ, ਜਿਹੜੀ ਉਹਨਾਂ ਦੀ ਚਲਾਉਣ ਵਾਲੀ ਅਣਗਹਿਲੀ ਆ ਔਰ ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਕਿਸੇ ਧੁੰਦ ਵੀ ਨਹੀਂ ਸੀ, ਸ਼ਾਮ ਦਾ ਟਾਈਮ ਸੀ, ਕੋਈ ਇਹੋ ਜਿਹਾ ਸਮਾਂ ਵੀ ਨਹੀਂ ਸੀ ਕਿ ਜਿਹਦੇ ਨਾਲ ਜ਼ਿਆਦਾ ਅੰਧੇਰਾ ਹੋਵੇ। ਇਹ ਪਿੰਡ ਦੇ ਲੋਕਾਂ ਨੇ ਜਦੋਂ ਖੜਾਕ ਸੁਣਿਆ ਤਾਂ ਪਿੰਡ ਦੇ ਲੋਕਾਂ ਦੀ ਮੈਂ ਬਹੁਤ ਧੰਨਵਾਦ ਕਰਦਾ, ਇਹਨਾਂ ਦੀ ਮਿਹਰਬਾਨੀ, ਖਾਸ ਕਰਕੇ ਬਾਈ ਆਹ ਢਾਣੀ ਨਾਲ ਸੀ ਜਰਨੈਲ ਸਿੰਘ ਜੀ ਦੀ, ਇਹਨਾਂ ਨੇ ਸਾਡੇ ਬੰਦਿਆਂ ਨੂੰ ਉੱਥੇ ਪਹੁੰਚਾਇਆ ਐਂਬੂਲੈਂਸ ਦੇ ਰਾਹੀਂ ਔਰ ਏਮ ਦੇ ਵਿੱਚੋਂ ਦਾਖਲ, ਉਹਦੀ ਖੋਪੜੀ ਦਾ ਆਪਰੇਸ਼ਨ ਹੋ ਰਿਹਾ, ਜਿਹੜਾ ਕਿ ਇੱਕ ਗਰੀਬ ਘਰ ਦਾ ਲੇਬਰ ਕਲਾਸ ਦਾ ਬੰਦਾ ਸੀ, ਦਿਹਾੜੀਦਾਰ ਬੰਦਾ ਸੀ।
ਕਿੰਨੇ ਬੰਦੇ ਕਿੰਨੇ ਸੀਗੇ ਉਹ ਟਰੈਕਟਰ?
ਟਰੈਕਟਰ 'ਤੇ ਦੋ ਬੰਦੇ ਸੀਗੇ ਜੀ, ਦੋਨੇ ਬੰਦੇ ਬਹੁਤ ਜ਼ਿਆਦਾ ਗੰਭੀਰ ਨੇ ਔਰ ਜਿਹੜੀ ਇਹ ਟਰੱਕ ਵਾਲੇ ਦੀ ਅਣਗਹਿਲੀ ਹੈ ਉਹਦਾ ਹੀ ਇਹ ਮੁੱਖ ਕਾਰਨ ਬਣਦਾ, ਕਿਉਂਕਿ ਪਿੱਛੋਂ ਬਹੁਤ ਜ਼ਬਰਦਸਤ ਟੱਕਰ ਮਾਰੀ ਹੈ ਟਰੱਕ ਵਾਲੇ ਨੇ, ਇਹ ਤਾਂ ਆਪਣੀ ਸਾਈਡ 'ਤੇ ਡਿਵਾਈਡਰ ਦੇ ਨਾਲ ਤੁਰੇ ਆ ਰਹੇ ਸੀਗੇ।